ਜੈ ਗੁਰਦੇਵ, ਧੰਨ ਗੁਰਦੇਵ। ਅੱਜ ਛਬੀਲ ਲਗਾਈ ਜਾ ਰਹੀ ਹੈ। ਇਹ ਛਬੀਲ ਰਵਿਦਾਸੀਆ ਕੌਮ ਦੇ ਮਹਾਨ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਨੂੰ ਸਮਰਪਿਤ ਹੈ। ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਕਿ ਇਤਿਹਾਸ ਸਿਰਜਿਆ ਜਾਂਦਾ ਹੈ। ਜਿਹੜੇ ਮਨੂਵਾਦੀ ਲੋਕ ਸੀ, ਉਹਨਾਂ ਨੇ ਸੋਚਿਆ ਹੋਣਾ ਹੈ ਕਿ ਇੱਕ ਸੰਤ ਰਾਮਾਨੰਦ ਜੀ ਨੂੰ ਖਤਮ ਕਰ ਦਿੱਤਾ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮਿਸ਼ਨ ਰੁਕ ਜਾਣਾ ਹੈ। ਡੇਰਾ ਸੱਚਖੰਡ ਬੱਲਾਂ ਦਾ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਮਿਸ਼ਨ ਹੈ, ਉਹ ਰੁਕ ਜਾਣਾ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ, ਈਰਖਾਵਾਦੀ ਲੋਕਾਂ ਨੂੰ, ਕਿ ਜਦੋਂ ਕੋਈ ਸ਼ਹੀਦ ਹੁੰਦਾ ਹੈ ਤਾਂ ਫਿਰ ਕੌਮਾਂ ਨਹੀਂ, ਇਤਿਹਾਸ ਸਿਰਜਿਆ ਜਾਂਦਾ ਹੈ। ਤੇ ਇਹ ਇਤਿਹਾਸ ਜੋ 25 ਮਈ 2009 ਨੂੰ ਆਸਟਰੀਆ ਦੀ ਧਰਤੀ ਤੇ ਸੰਤ ਰਾਮਾਨੰਦ ਜੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ ਪ੍ਰਚਾਰ ਪ੍ਰਸਾਰ ਕਰਦੇ ਹੋਏ ਸ਼ਹੀਦ ਕੀਤਾ ਗਿਆ ਸੀ। ਤੇ 10 ਜਨਵਰੀ 2010 ਨੂੰ ਕਾਂਸ਼ੀ ਬਨਾਰਸ ਜਨਮ ਅਸਥਾਨ ਮੰਦਰ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿੱਥੋਂ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਨੂੰ ਸਮਰਪਿਤ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਲਈ ਇੱਕ ਇਤਿਹਾਸ ਸਿਰਜਿਆ ਗਿਆ, ਰਵਿਦਾਸੀਆ ਧਰਮ ਬਣਿਆ। ਜਿੱਥੇ ਰਵਿਦਾਸੀਆ ਧਰਮ ਬਣਿਆ, ਉੱਥੇ ਹੀ ਆਪਣਾ ਗ੍ਰੰਥ ਬਣਿਆ, ਆਪਣਾ ਹਰ ਦਾ ਨਿਸ਼ਾਨ ਬਣਿਆ। ਕਿਉਂਕਿ ਸਤਿਗੁਰੂ ਜੀ ਵੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, "ਪਰਾਧੀਨਤਾ ਪਾਪ ਹੈ ਜਾਨ ਲੇਹੁ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੋ ਕੌਣ ਕਰੇ ਹੈ ਪ੍ਰੀਤ।" ਕਿ ਜਿਹੜਾ ਜੀਵ ਪਰਾਏ ਦੇ ਅਧੀਨ ਰਹਿੰਦਾ ਹੈ, ਉਸ ਨੂੰ ਕੋਈ ਵੀ ਪਿਆਰ ਨਹੀਂ ਕਰਦਾ, ਉਹਨੂੰ ਕੋਈ ਚੰਗਾ ਨਹੀਂ ਸਮਝਦਾ। ਤੇ ਜਿਹੜਾ ਪਰਾਏ ਦੇ ਅਧੀਨ ਹੁੰਦਾ ਹੈ, ਉਸ ਦਾ ਕੋਈ ਆਪਣਾ ਧਰਮ ਨਹੀਂ ਹੁੰਦਾ, ਆਪਣਾ ਕੋਈ ਇੱਜ਼ਤ ਮਾਣ ਨਹੀਂ ਹੁੰਦਾ। ਤੇ ਡੇਰਾ ਸੱਚਖੰਡ ਬੱਲਾਂ ਸਤਿਗੁਰੂ ਸਵਾਮੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਅਪਾਰ ਅਪਾਰ ਕਿਰਪਾ ਦੇ ਨਾਲ, ਆਸ਼ੀਰਵਾਦ ਦੇ ਨਾਲ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦਾ ਓਟ ਆਸਰਾ ਲੈ ਕੇ ਰਹਿਨੁਮਾਈ ਹੇਠ ਰਵਿਦਾਸੀਆ ਧਰਮ ਬਣਿਆ। ਤੇ ਅੱਜ 25 ਮਈ ਨੂੰ ਜੋ ਕਦੇ ਵੀ ਸਾਡਾ ਰਵਿਦਾਸੀਆ ਸਮਾਜ ਭੁੱਲ ਨਹੀਂ ਸਕਦਾ। ਅੱਜ ਥਾਂ ਥਾਂ ਤੇ ਲੰਗਰ ਲੱਗੇ ਹੋਏ ਆ, ਛਬੀਲਾਂ ਲੱਗੀਆਂ ਹੋਈਆਂ ਹਨ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਨਾਮ ਚੱਲ ਰਿਹਾ ਹੈ। ਸੋਚਿਆ ਸੀ ਮਨੂਵਾਦੀਆਂ ਨੇ, ਈਰਖਾਵਾਦੀ ਲੋਕਾਂ ਨੇ ਕਿ ਸੰਤ ਰਾਮਾਨੰਦ ਜੀ ਨੂੰ ਖਤਮ ਕਰਕੇ ਅਸੀਂ ਇਹ ਇਤਿਹਾਸ ਖਤਮ ਕਰ ਦਾਂਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਕੋਈ ਸ਼ਹੀਦ ਹੁੰਦਾ ਹੈ ਤੇ ਉਹ ਸਦਾ ਸਦਾ ਲਈ ਅਮਰ ਹੋ ਜਾਂਦਾ ਹੈ। ਤੇ ਸੰਤ ਰਾਮਾਨੰਦ ਜੀ ਵੀ ਸਦਾ ਸਦਾ ਲਈ ਅਮਰ ਹੋ ਗਏ। ਉਹਨਾਂ ਦਾ ਨਾਮ ਜਿੰਨਾ ਚਿਰ ਦੁਨੀਆ ਤੇ ਇਹ ਜੀਵ ਜਿਉਂਦਾ ਹੈ, ਉਹਨਾਂ ਦਾ ਨਾਮ ਇਤਿਹਾਸ ਵਿੱਚ ਲਿਖਿਆ ਜਾਵੇਗਾ। ਸਦਾ ਸਦਾ ਲਈ ਉਹਨਾਂ ਨੂੰ ਹਰ ਸਾਲ ਯਾਦ ਕੀਤਾ ਜਾਵੇਗਾ, ਹਰ ਦਿਨ ਯਾਦ ਕੀਤਾ ਜਾਵੇਗਾ। ਸੋ ਅਸੀਂ ਰਵਿਦਾਸੀਆ ਸਮਾਜ ਵੱਲੋਂ, ਸਮੂਹ ਸੰਗਤਾਂ ਵੱਲੋਂ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਕੋਟ ਕੋਟ ਪ੍ਰਣਾਮ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।